BJP ਨੇ ਨਹੀਂ ਗੱਲਾਂ ਮੰਨੀਆਂ, ਵਾਅਦਾ ਖਿਲਾਫੀ ਕੀਤੀ ਹੈ, ਇਸ ਨੂੰ ਲੈ ਕੇ ਰੋਸ ਹੈ ਕਿਸਾਨਾਂ 'ਚ। ਪਰ ਅੱਜ ਮੰਦਭਾਗੀ ਖਬਰ ਪਟਿਆਲੇ ਤੋਂ ਜਿਹੜੀ ਆਈ ਕਿ parneet kaur ਦਾ ਵਿਰੋਧ ਕਰਨਾ ਸੀ, ਉਸੇ ਦੌਰਾਨ ਕਿਸਾਨ ਦੀ ਮੌਤ ਹੋ ਜਾਂਦੀ ਹੈ। ਹੁਣ ਇਸ ਮੌਤ ਨੂੰ ਲੈ ਕੇ ਦੋ ਤਰ੍ਹਾਂ ਦੀਆਂ ਗੱਲਾਂ, ਇੱਕ ਪਾਸੇ ਕਿਸਾਨ ਜਥੇਬੰਦੀਆਂ ਤੇ ਬਾਕੀ ਪਾਰਟੀਆਂ ਤਾਂ ਨਿੰਦ ਰਹੀਆਂ ਕਿ BJP ਨੇ ਨੌਬਤ ਲਿਆਂਦੀ ਹੈ ਤੇ ਤਾਂ ਕਿਸਾਨਾਂ ਨੂੰ ਜਾਣਾ ਪੈ ਰਿਹਾ, ਸ਼ੌਕ ਤਾਂ ਹੈ ਨਹੀਂ। ਪਰ ਦੂਜੇ ਪਾਸੇ ਇਹ ਵੀ ਗੱਲ ਹੋ ਰਹੀ ਹੈ ਕਿ ਕਿਸਾਨ ਆਪਣਾ ਤਰੀਕਾ ਬਦਲ ਲੈਣ, ਸਲੀਕਾ ਬਦਲ ਲੈਣ, ਤਾਂ ਇਸ ਤਰ੍ਹਾਂ ਦੀ ਘਬਰਾਹਟ ਦੇ ਵਿੱਚੋਂ ਜਾਂ ਕਿਸੇ ਵੀ ਵਜ੍ਹਾ ਕੋਈ ਵੀ ਬਣੇ, ਪਰ ਮੌਤਾਂ ਨਹੀਂ ਹੋ ਸਕਦੀਆਂ, ਚਾਹੇ ਉਹ ਸੁਨੀਲ ਜਾਖੜ ਹੋਣ, ਉਹ ਵੀ ਇਹੀ ਦਲੀਲਾਂ ਦੇ ਰਹੇ ਆ।
ਦੇਖੋ, ਦੋ ਤਰ੍ਹਾਂ ਦੀਆਂ ਗੱਲਾਂ ਜਿਹੜੇ ਅੱਜ, ਇੱਕ ਤੇ ਮੰਦਭਾਗੀ ਘਟਨਾ, ਦੋ ਪਹਿਲਾਂ ਤਾਂ ਕਿਹਾ ਕਿ ਕਿਤੇ ਧੱਕਾ ਵੱਜਣ ਦੇ ਨਾਲ ਉਹਦੇ ਕਿਸਾਨ ਦੀ ਮੌਤ ਹੋ ਗਈ ਆ, ਪਰ ਦੂਜੀ ਜਿਹੜੀ ਹੁਣ BJP ਵੀਡੀਓ ਰਿਲੀਜ਼ ਕਰ ਰਹੇ ਨੇ ਉਹਦੇ 'ਚ ਹੈ ਕਿ ਉਹ ਕਿਸਾਨ ਖੜਾ ਸੀ। ਹੋ ਸਕਦਾ ਕਿ ਅੱਜ ਚਾਲੀ ਡਿਗਰੀ ਟੈਂਪਰੇਚਰ ਆ, ਬੰਦਾ ਬੇਹੋਸ਼ ਹੋ ਗਿਆ, ਸਾਇਲੈਂਟ ਅਟੈਕ ਆ ਗਿਆ ਹੋਵੇ, ਹਨਾ। ਇਹ ਤਾਂ ਹੁਣ ਪੋਸਟਮਾਰਟਮ ਕਰਵਾ ਲੈਣਾ ਚਾਹੀਦਾ ਕਿਸਾਨਾਂ ਨੂੰ। ਦੇਖੋ, ਇੱਕ ਜਿਹੜਾ ਬੰਦਾ ਡਿਊਟੀ ਤੇ ਕਿਸਾਨ ਹੁੰਦੇ ਨੇ ਮੁਲਾਜ਼ਮ, ਕਿਸੇ ਦਾ ਦਿਲ ਨਹੀਂ ਕਰਦਾ ਕਿਸੇ ਨੂੰ ਧੱਕਾ ਮਾਰੇ, ਕਿਸੇ ਦਾ ਨੁਕਸਾਨ ਹੋਵੇ ਜਾਨੀ, ਪਰ ਉਹਨਾਂ ਡਿਊਟੀ ਵੀ ਕਰਨੀ। ਹਾਲਾਂਕਿ ਜਿਹੜੀ ਇਹ ਵੀਡੀਓ ਹੁਣ BJP ਰਿਲੀਜ਼ ਕਰੇ ਉਹਦੇ ਚ ਲੱਗਦਾ ਕਿ ਉਹ ਕਿਸਾਨ ਖੜਾ ਸੀ। ਉਹ ਅਗਰ ਪੋਸਟਮਾਰਟਮ ਰਿਪੋਰਟ ਆ ਜਾਂਦੀ ਉਹਦੇ ਸਾਰੀ ਸੱਚਾਈ ਆਣੀ ਕਿ ਬੰਦੇ ਨੂੰ ਸਾਇਲੈਂਟ ਅਟੈਕ ਆਇਆ, ਹਾਰਟ ਅਟੈਕ ਆਇਆ, ਬੇਹੋਸ਼ ਹੋ ਗਿਆ, ਕੀ ਵਜ੍ਹਾ, ਉਹ ਸਾਰਾ ਉਹਦੇ ਦਿਖਣਾ।
ਪਰ ਇੱਕ ਗੱਲ ਨਾਲ ਇਹ ਵੀ ਹੈ ਨਾ, ਸੁਨੀਲ ਜਾਖੜ ਹੋਰਾਂ ਨੇ ਜਾਂ BJP ਦੇ ਬਾਕੀ ਲੀਡਰਾਂ ਨੇ ਇਸ ਗੱਲ ਦੇ ਤੇ ਸਬੂਤ ਦੇ ਦਿੱਤਾ ਇੱਕ ਵੀਡੀਓ ਦਾ, ਪਰ ਲਖੀਮਪੁਰ ਖੀਰੀ ਤੇ ਸਾਰਿਆਂ ਨੇ ਵੀਡੀਓ ਵੀ ਅੱਖੀ ਦੇਖੀ, ਉਹਦੇ ਤੇ ਕਦੇ ਨਹੀਂ ਬੋਲਦੇ ਕਿ ਉੱਥੇ ਹਾਂ ਵਾਕਿਆ ਧੱਕਾ, ਉੱਥੇ ਤਾਂ ਟਿਕਟ ਦੇ ਦਿੱਤੀ ਗਈ।
ਇਸੇ ਕਰਕੇ ਤੇ ਲੋਕ ਕਿਸਾਨ BJP ਨੂੰ ਨਫ਼ਰਤ ਕਰਦੇ ਨਾ ਜੀ, ਕਿ ਤੁਸੀਂ ਇੱਥੇ ਕੁਝ ਹੋਰ ਕਹਿ ਰਹੇ ਤੇ ਉੱਥੇ ਕੁਝ ਹੋਰ ਕਹਿ ਰਹੇ ਨਾ ਜੀ। ਹੁਣ ਸਵਾਲ ਇਹ ਜਿਹੜਾ ਹੁਣ ਆ ਗਿਆ ਕਰਕੇ ਪੋਸਟਮਾਰਟਮ ਤੇ ਸਾਰਾ ਕੁਝ ਆ ਜਾਊਗਾ, ਸਾਫ਼ ਹੋ ਜਾਊਗਾ ਕਿ ਉਹਨਾਂ ਨੂੰ ਅਟੈਕ ਹੈ ਜਾਂ ਹੋਰ ਵਜ੍ਹਾ ਹੈਗੀ ਆ। ਪਰ ਕਿਸਾਨ ਹੋਏ ਨਾ, ਜਿਵੇਂ ਤੁਸੀਂ ਕਹਿੰਦੇ ਕਿ ਨੌਬਤ ਕਿਉਂ ਆਈ ਨਾ, ਨੌਬਤ ਦੀ ਜ਼ਿੰਮੇਵਾਰ ਕੌਣ ਆ? BJP ਹੈ, ਕਿਉਂਕਿ ਤੁਸੀਂ ਵਾਅਦਾ ਕਰਕੇ ਵਾਅਦਾ ਤੋੜਿਆ, ਤੁਸੀਂ ਲੋਕਾਂ ਦਾ ਭਰੋਸਾ ਜਤਾਇਆ ਤੇ ਭਰੋਸਾ ਤੋੜਿਆ ਗਾ। ਇਸ ਕਰਕੇ ਕਿਸਾਨਾਂ ਕੋਲ ਕੋਈ ਚਾਰਾ ਨਹੀਂ। ਆਪਾਂ ਪਹਿਲਾਂ ਵੀ ਸ਼ੁਰੂ ਤੋਂ ਕਹਿ ਰਹੇ ਕਿ ਤੁਹਾਡਾ ਰਾਈਟ ਆ, ਉਹਨਾਂ ਦਾ ਵੋਟਾਂ ਮੰਗਣ ਦਾ ਰਾਈਟ ਆ, ਤੁਹਾਡਾ ਵਿਰੋਧ ਕਰਨ ਦਾ ਰਾਈਟ ਆ, ਪਰ ਤਰੀਕਾ ਜਿਹੜਾ ਨਾ ਉਹਨੂੰ ਚੇਂਜ ਕਰਨਾ ਪਊਗਾ। ਤੁਹਾਨੂੰ ਰਾਹ ਰੋਕਣ ਦੀ ਬਜਾਏ ਸਾਈਡ ਤੇ ਜਿੰਨੀ ਮਰਜ਼ੀ ਨਾਅਰੇਬਾਜ਼ੀ ਕਰਨੀ ਕਰੀ ਚਲੋ, ਤੁਸੀਂ ਸੜਕਾਂ ਤੇ ਖਲੋਣ ਦੀ ਬਜਾਏ ਡੋਰ ਟੂ ਡੋਰ ਜਾ ਕੇ ਲੋਕਾਂ ਨੂੰ ਕਹੋ ਕਿ ਕਿਹੜੀ ਪਾਰਟੀ ਨੂੰ ਵੋਟਾਂ ਪਾਉਣੀਆਂ ਕਿ ਨਹੀਂ ਪਾਉਣੀਆਂ, BJP ਬਾਰੇ ਦੱਸੋ। ਹੁਣ ਆਹ ਰੱਬ ਨਾ ਕਰਕੇ ਆਹ ਜਿਹੜਾ ਵਿਵਾਦ ਖੜਾ ਹੋ ਗਿਆ, ਇਹ ਹੁਣ ਲੰਮਾ ਚੱਲੂਗਾ, ਪੰਜਾਬ ਭਰ ਦੇ ਵਿੱਚ ਚੱਲੂਗਾ, ਹਰਿਆਣਾ ਵੀ ਜਾਊਗਾ, ਪਰ ਕਿਸੇ ਦਾ ਜਾਨੀ ਨੁਕਸਾਨ ਨਹੀਂ ਨਾ ਹੋਣਾ ਚਾਹੀਦਾ। ਹੁਣ ਜਾਨੀ ਨੁਕਸਾਨ ਤੇ ਕੈਂਡੀਡੇਟ ਦਾ ਵੀ ਨਹੀਂ ਹੋਣਾ ਚਾਹੀਦਾ, ਜਾਨੀ ਨੁਕਸਾਨ ਤੇ ਜਿਹੜੇ ਮੁਲਾਜ਼ਮ ਉਹਨਾਂ ਦਾ ਵੀ ਨਹੀਂ ਹੋਣਾ ਚਾਹੀਦਾ, ਤੇ ਜਿਹੜੇ ਹੱਕ ਮੰਗਦੇ ਨੇ, ਚਾਹੇ ਉਹ ਕਿਸਾਨ ਆ, ਚਾਹੇ ਖੇਤ ਮਜ਼ਦੂਰ, ਚਾਹੇ ਮੁਲਾਜ਼ਮ, ਉਹਨਾਂ ਦੀ ਵੀ ਜਾਨ ਨਹੀਂ ਚਾਹੀਦੀ ਚਾਹੀਦੀ। ਤੇ ਸਰਕਾਰਾਂ ਨੂੰ ਕੀ ਚਾਹੀਦਾ? ਇੱਕ ਹੱਲ ਕੱਢਣਾ ਚਾਹੀਦਾ। ਅਸੀਂ ਸਰਕਾਰਾਂ ਤਾਂ ਚੁਣਦੇ ਨਾ ਵੀ ਤੁਸੀਂ ਹੱਲ ਕੱਢੋ। ਜਦੋਂ ਸਰਕਾਰਾਂ ਹੱਲ ਨਹੀਂ ਕੱਢਦੀਆਂ, ਲੋਕ ਸੜਕਾਂ ਤੇ ਆਉਂਦੇ ਨੇ। ਜਦੋਂ ਸੜਕਾਂ ਤੇ ਆਉਂਦੇ ਨੇ ਫਿਰ ਵਾਇਲੈਂਸ ਹੁੰਦੀ ਆ, ਫਿਰ ਕੋਈ ਨਾ ਕੋਈ ਇਹੋ ਜਿਹਾ ਭਾਣਾ ਵਾਪਰ ਜਾਂਦਾ ਹੈਗਾ। ਤੇ ਹੁਣ ਚਾਹੇ ਜਾਖੜ ਸਾਹਿਬ ਦੀ ਸਟੇਟਮੈਂਟ ਜਾਂ parneet kaur ਸਾਹਿਬ, parneet kaur ਦੀ ਆ ਗਈ ਆ, ਉਹ ਕਹਿੰਦੇ ਕਿ ਇਸ ਮੌਤ ਨੂੰ ਧਿਆਨ ਵਿੱਚ ਰੱਖਦੇ ਹੋਏ ਮੈਂ ਆਪਣੇ ਸਾਰੇ ਜਿਹੜੇ ਪ੍ਰੋਗਰਾਮ ਉਹ ਰੱਦ ਕਰ ਦਿੰਦੇ। ਹੋ ਸਕਦਾ ਕਿ ਉਸ ਕਿਸਾਨ ਦੀ ਮੌਤ ਨੂੰ ਧਿਆਨ ਵਿੱਚ ਨਹੀਂ ਰੱਖ ਕੇ ਕੀਤਾ, ਉਹਨੂੰ ਲੱਗਦਾ ਕਿ ਹੋਰ ਗੁੱਸਾ ਲੋਕਾਂ ਦਾ ਜ਼ਿਆਦਾ ਵੱਧ ਗਿਆ ਹੋਊਗਾ ਵੀ ਤੁਹਾਡੇ ਕਰਕੇ ਸਾਡਾ ਇੱਕ ਕਿਸਾਨ ਮਾਰਿਆ ਗਿਆ। ਇਸ ਕਰਕੇ ਡਰਦੇ ਮਾਰੇ ਵੀ ਕਹਿ ਸਕਦੇ ਹੈਗੇ ਕਿ ਮੈਂ ਦੂਜਾ ਕੀ ਨਾ ਜੀ ਪ੍ਰੋਗਰਾਮ ਕੈਂਸਲ ਕਰਤੇ। ਹੁਣ ਸਵਾਲ ਹੈ ਘੱਟੋ ਘੱਟ ਜਿਹੜੇ ਪੰਜਾਬ ਦੇ ਜਿਹੜੇ BJP ਦੇ ਤੇਰਾਂ ਉਮੀਦਵਾਰ ਨੇ, ਹਜੇ ਡਿਕਲੇਅਰ ਚਾਰ ਕਰਨੇ, ਚਲੋ ਤੇਰਾਂ ਹੀ ਮੰਨ ਕੇ ਚੱਲਦੇ ਆ, ਤੇਰਾਂ ਨੂੰ ਘੱਟੋ ਘੱਟ ਦੇਸ਼ ਦੇ ਪ੍ਰਾਈਮ ਮਿਨਿਸਟਰ ਨਾਲ ਤਾਂ ਗੱਲ ਕਰ ਲੈਣੀ ਚਾਹੀਦੀ ਨਾ, ਹੋਮ ਮਿਨਿਸਟਰ ਨਾਲ ਗੱਲ ਕਰ ਲੈਣੀ ਚਾਹੀਦੀ ਨੇ, ਜਾਂ ਜਿਹੜੇ ਇੱਧਰ ਪੰਜਾਬ 'ਚ ਆ ਕੇ ਗਜਿੰਦਰ ਸਿੰਘ ਸ਼ੇਖਾਵਤ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਆ ਕਿ ਵੀ ਅਸੀਂ ਤੁਹਾਡੇ ਮਸਲੇ ਹੱਲ ਕਰਾਂਗੇ। ਹੁਣ BJP ਦੀ ਬਜਾਏ ਕੈਂਡੀਡੇਟ ਜ਼ਿਆਦਾ ਬਦਨਾਮ ਹੋ ਰਹੇ ਨੇ। ਅੱਜ ਫਿਰ ਉਹਨੂੰ ਹੰਸਰਾਜ ਹੰਸ ਨੂੰ ਘੇਰ ਲਿਆ, parneet kaur ਨੂੰ ਘੇਰਿਆ ਤੇ ਆਹ ਪੰਗਾ ਪੈ ਗਿਆ। ਮਾਨ ਉਹ ਜਿਹੜੀ ਇੱਕ ਬਠਿੰਡੇ ਤੋਂ ਲੜ ਰਹੀ ਹੈ ਉਹਦਾ ਪਰਮਪਾਲ ਕੌਰ ਸਿੱਧੂ, ਗੁਰਦਾਸਪੁਰ ਦਿਨੇਸ਼ ਬੱਬੂ ਦਾ ਹੋ ਰਿਹਾ। ਹੁਣ ਵਿਰੋਧ ਤੇ ਇਹਨਾਂ ਦਾ ਹੋ ਰਿਹਾ, ਪੰਜਾਬੀ ਇੱਕ ਦੂਜੇ ਦੇ ਖਿਲਾਫ ਵਿਰੋਧ ਕਰ ਰਹੇ ਨੇ ਤੇ ਉਹ ਜਿਹੜੀ BJP ਉਹ ਚੁੱਪ ਕਰਕੇ ਮਜ਼ੇ ਲੈ ਰਹੀ, ਕਿਉਂਕਿ ਉਹਨਾਂ ਲੱਗਦਾ ਕਿ ਸੈਂਟਰ 'ਚ ਇੱਕ ਵਾਰ ਸਰਕਾਰ ਬਣ ਜੇ, ਪੰਜਾਬੀਆਂ ਦੀ ਬਾਅਦ 'ਚ ਦੇਖਾਂਗੇ ਕਿ ਇਹਨਾਂ ਦਾ ਕੀ ਕਰਨਾ।
ਇਸੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਟਵੀਟ ਕਰ ਦਿੰਦੇ ਆ ਮੌਤ ਤੋਂ ਬਾਅਦ, ਕਹਿੰਦੇ ਨਾ ਤੇ ਆਪ ਘੱਟ ਹੈ ਕਿਸਾਨਾਂ ਦੇ ਵਿਰੋਧ 'ਚ ਖੜਨ ਨੂੰ ਤੇ ਨਾ ਹੀ BJP. BJP ਐਮਐਸਪੀ ਦੀ ਗਰੰਟੀ ਨਹੀਂ ਦੇ ਰਹੀ ਤੇ ਦੂਸਰੇ ਪਾਸੇ ਆਪ ਜਿਹੜੀ ਹਰਿਆਣਾ ਸਰਕਾਰ ਨੇ ਤਸ਼ੱਦਦ ਕੀਤਾ ਅੱਜ ਤੱਕ ਕਹਿੰਦੇ ਘੁਰਕੀ ਨਹੀਂ ਵੱਟੀ, ਅੱਜ ਤੱਕ ਕਾਨੂੰਨੀ ਕਾਰਵਾਈ ਨਹੀਂ ਕਰ ਪਈ ਪੰਜਾਬ ਸਰਕਾਰ, ਆਪ ਸਰਕਾਰ।
ਦੇਖੋ ਵਿਰੋਧੀਆਂ ਨੇ ਤੇ ਸਿਆਸਤ ਕਰਨੀ ਹੈਗੀ, ਸਵਾਲ ਹੈ ਕਿ ਵੀ ਉਹਨੂੰ ਆਪ ਵਾਲੇ ਤੇ BJP ਵਾਲੇ ਤੇ ਚਲੋ ਕੀ ਬੋਲਣਾ, ਸੈਂਟਰ ਜੇ ਤੁਹਾਡੀ ਵੀ ਸਰਕਾਰ ਰਹੀ ਹੈ, ਤੁਸੀਂ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੱਕ ਦੇ ਸੈਂਟਰ ਦੇ ਵਿੱਚ ਵਜ਼ੀਰੀਆਂ ਆਨੰਦ ਮਾਣਿਆ ਹੀ ਹੈ ਨਾ, ਗੱਠਜੋੜ ਤੇ ਰਿਹਾ ਹੀ ਹੈ ਨਾ। ਦੂਜੀ ਠੀਕ ਹੈ, ਤੇ ਕਿਸਾਨੀ ਅੰਦੋਲਨ ਕਰਕੇ ਤੁਹਾਨੂੰ ਗੱਠਜੋੜ ਤੋੜਨਾ ਪਿਆ, ਮੰਤਰੀ ਕੁਰਸੀ ਛੱਡਣੀ ਪਈ ਹੈ। ਉਦੋਂ ਤੋਂ ਤੁਸੀਂ ਕਹਿੰਦੇ ਕਿ BJP ਚੰਗੀ ਬੜੀ, ਖੇਤੀ ਕਾਨੂੰਨ ਵੀ ਬੜੇ ਚੰਗੇ ਨੇ, ਬੜੇ ਵਧੀਆ ਹੈਗੇ ਨੇ, ਤੁਸੀਂ ਤੇ ਇੱਥੋਂ ਦਾ ਪ੍ਰਕਾਸ਼ ਸਿੰਘ ਬਾਦਲ ਸਾਹਿਬ ਕੋ ਵੀ ਬੁਲਾ ਦਿੱਤਾ ਸੀ। ਹੁਣ ਤੁਸੀਂ ਕਿਵੇਂ ਕਹਿ ਸਕਦੇ ਹੋ? ਕਿਉਂਕਿ ਸਿਆਸਤ ਕਰਨੀ ਹੈ, ਦੱਸਣਾ ਹੈਗਾ, ਕਿਉਂਕਿ ਕਿਸਾਨ ਜਿਹੜੇ ਕਿਸੇ ਵੇਲੇ ਅਕਾਲੀ ਦਲ ਦੇ ਬੜੇ ਨੇੜੇ ਹੁੰਦੇ ਸੀ, ਕਿਸਾਨਾਂ ਨੂੰ ਰੀੜ੍ਹ ਦੀ ਹੱਡੀ ਕਿਹਾ ਜਾਂਦਾ ਸੀ, ਉਹ ਇਹਨਾਂ ਦਾ ਜਿਹੜਾ ਕਾਡਰ ਉਹ ਟੁੱਟ ਗਿਆ। ਹੁਣ ਇੱਕ ਗੱਲ ਤੇ ਹੈ ਕਿ ਜਿਹੜਾ ਹਰਿਆਣੇ ਨੇ ਧੱਕਾਸ਼ਾਹੀ ਸਾਡੇ ਨਾਲ ਕੀਤੀ ਸੀ ਪੰਜਾਬ ਦੇ ਕਿਸਾਨਾਂ ਦੇ ਨਾਲ ਜਾਂ ਸੈਂਟਰ ਦੇ ਕਿਸਾਨਾਂ, ਉਹ ਮਾਫ ਕਰਨ ਯੋਗ ਨਹੀਂ ਹੈ। ਤੁਸੀਂ ਕਿਵੇਂ ਸਾਡੇ ਗੋਲੀਆਂ ਮਾਰ ਕੇ ਕਿਸਾਨ ਸ਼ਹੀਦ ਕੀਤੇ ਗਏ ਨੇ, ਕਿਵੇਂ ਰਾਹ ਰੋਕੇ ਗਏ ਨੇ, ਕਿਵੇਂ ਤਿੰਨ ਤਿੰਨ ਨੌਜਵਾਨ ਮੁੰਡੇ ਫੜੇ ਤੁਸੀਂ ਛੱਡ ਨਹੀਂ ਰਹੇ ਹੈਗੇ। ਉਹ ਫਿਰ ਕਿਸਾਨ ਤੇ ਭਖਿਆ ਹੀ ਆ ਨਾ, ਕਿਸਾਨ ਤੇ ਤੱਤਾ ਹੋਇਆ ਪਿਆ ਵੀ ਸਾਡੇ ਨਿਆਣੇ ਮਾਰ ਦਿੱਤੇ ਗਏ, ਜੇਲ੍ਹਾਂ ਸੁੱਟ ਦਿੱਤੇ ਗਏ ਨੇ। ਔਰ ਆਪ ਦਾ ਇਸ ਮਸਲੇ ਜਿਹੜਾ ਸਟੈਂਡ ਆ ਨਾ ਜੀ, ਉਹ ਬੜਾ ਠੰਡਾ ਜਿਹਾ ਰਿਹਾ, ਬੜਾ BJP ਦੇ ਨਾਲ ਮਿਲਦਾ ਜੁਲਦਾ ਰਿਹਾ ਹੈਗਾ ਸਟੈਂਡ। ਉਹ ਬੜਾ ਸਟੈਂਡ ਉਹ ਚਾਹੀਦਾ ਸੀ ਕਿ ਤੁਸੀਂ ਹੁੰਦੇ ਕੌਣ ਆ, ਰਾਹ ਰੋਕਣ ਵਾਲੇ ਤੇ ਗੋਲੀਆਂ ਚਲਾਉਣ ਵਾਲੇ। ਪਹਿਲੀ ਗੱਲ ਤੁਸੀਂ ਪਰਚਾ ਬੜੇ ਦੇਰ ਨਾਲ ਰਜਿਸਟਰ ਕੀਤਾ। ਇਹ ਜਿਹੜੇ ਮੁੱਦੇ ਨੇ ਇਹ ਚੋਣਾਂ ਦਾ ਹਿੱਸਾ ਹੁੰਦੇ, ਕਿਉਂਕਿ ਜਦੋਂ ਤੁਸੀਂ ਇੱਕ ਦੂਜੇ ਖਿਲਾਫ ਬੋਲਦੇ ਫਿਰ ਗੱਲਾਂ ਤੇ ਹੁੰਦੀਆਂ ਨੇ। ਪਰ ਹੁਣ ਦੇਖਦੇ ਜਿਹੜਾ ਅੱਜ ਪਟਿਆਲੇ ਵਾਪਰੀ ਘਟਨਾ ਵਾ, ਇਹਦਾ ਜਿਹੜਾ ਸੇਕ ਵਾ ਉਹ BJP ਨੂੰ ਕਿੰਨਾ ਕੀ ਲੱਗਦਾ ਹੈ ਨਾ। ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਸਿਆਸਤ ਕਰਨੀ, ਕਾਂਗਰਸ ਨੇ ਆਪਣੀ ਸਿਆਸਤ ਕਰਨੀ, ਪਰ ਹਿੰਦੁਸਤਾਨ ਦੀ ਕੋਈ ਵੀ ਸਰਕਾਰ ਹੈ ਨਾ, ਉਹ ਕਿਸਾਨਾਂ ਨੂੰ ਤੇ ਖੇਤ ਖੇਤ ਮਜ਼ਦੂਰਾਂ ਲੈ ਕੇ ਉਹਨਾਂ ਦਾ ਹੱਥ ਟਾਈਟ ਹੀ ਰਿਹਾ, ਖਜ਼ਾਨੇ ਬੰਦ ਹੀ ਰਹੇ ਨੇ, ਉਦਯੋਗਪਤੀਆਂ ਦੇ ਇਜਾਰੀਆਂ ਪਗਾਉਣੀਆਂ ਉਹਨਾਂ ਵਾਸਤੇ ਤਿਜੋਰੀਆਂ ਖੁੱਲੀਆਂ ਰਹੀਆਂ ਨੇ। ਇਸ ਕਰਕੇ ਕਿਸਾਨ ਸਾਰੇ ਕਹਿੰਦੇ ਅਸੀਂ ਕਿਸਾਨ ਦੇ ਪੁੱਤ ਨੇ। ਪੰਜ ਸੌ ਤਰਤਾਲੀ ਦੀ ਅਗਰ ਗੱਲ ਕੀਤੀ ਜਾਵੇ ਨਾ, ਜਿਹੜੇ ਮੈਂਬਰ ਪਾਰਲੀਮੈਂਟ ਆਪਾਂ ਚੁਣ ਕੇ ਭੇਜਦੇ, ਚਾਰ ਸੌ ਦੇ ਕਰੀਬ ਉਹ ਹੁੰਦੇ ਜਿਹੜੇ ਕਹਿੰਦੇ ਅਸੀਂ ਕਿਸਾਨੀ ਬੈਕਗਰਾਉਂਡ ਆ, ਅਸੀਂ ਕਿਸਾਨੀ ਪੁੱਤ ਆ, ਲੇਕਿਨ ਜਦੋਂ ਐਮਪੀ ਬਣਨ ਤੋਂ ਪਹਿਲਾਂ ਕਿਸਾਨ ਪੁੱਤ ਹੁੰਦੇ ਨੇ ਤੇ ਫਿਰ ਐਮਪੀ ਬਣ ਕੇ ਵਪਾਰੀਆਂ ਦੇ ਪੁੱਤ ਬਣ ਜਾਂਦੇ ਹੈਗੇ ਨੇ। ਇਸੇ ਕਰਕੇ ਕਿਸਾਨਾਂ ਦੀ ਜਾਂ ਖੇਤ ਮਜ਼ਦੂਰਾਂ ਦੀ ਜਾਂ ਮੁਲਾਜ਼ਮਾਂ ਦੀ ਸੁਣਵਾਈ ਨਹੀਂ ਹੈਗੀ, ਨਾ ਕਿਸੇ ਸਟੇਟ ਦੀ ਅਸੈਂਬਲੀ ਦੇ ਵਿੱਚ, ਨਾ ਦੇਸ਼ ਦੀ ਪਾਰਲੀਮੈਂਟ ਦੇ ਵਿੱਚ। ਕਿਸਾਨ ਪੈਲੀਆਂ ਤੋਂ ਲੈ ਕੇ ਸੜਕਾਂ ਤੱਕ ਹੀ ਰਿਹਾ ਹੈਗਾ। ਉਹ ਉਹ ਜਿਹੜਾ ਕਿਸਾਨ ਜਿਹਨੂੰ ਅਸੀਂ ਅੰਨਦਾਤਾ ਕਹਿੰਦੇ, ਕਿਵੇਂ ਅੰਨਦਾਤਾ ਉਹ ਉਹ ਖੁਦਕੁਸ਼ੀਆਂ ਕਰ ਰਹੇ ਨੇ ਤੇ ਕਿਵੇਂ ਅੰਨਦਾਤਾ ਨੂੰ ਗੋਲੀਆਂ ਮਾਰੀਆਂ ਜਾ ਰਹੀਆਂ ਵੇ, ਇਹ ਹਿੰਦੁਸਤਾਨ ਹੀ ਆ। ਜਦੋਂ ਪਿੱਛੇ ਜੇ ਫਰਾਂਸ ਦੇ ਵਿੱਚ ਕਿਸਾਨਾਂ ਨੇ ਪ੍ਰੋਟੈਸਟ ਕੀਤੇ, ਟਰੈਕਟਰ ਪਾਰਲੀਮੈਂਟ ਦੇ ਅੱਗੇ ਰੋਕਤੇ। ਪ੍ਰੋਟੈਸਟ ਕਰਨ ਦਾ ਤਰੀਕਾ ਹੀ ਆ ਵੀ ਆਹ ਲਓ ਵੀ ਟਰੈਕਟਰ ਕਿਸਾਨਾਂ ਦੇ ਪੁੱਤ ਹੀ ਮੰਨੇ ਜਾਂਦੇ ਨੇ, ਤੇ ਇੱਥੇ ਰਾਹ ਰੋਕ ਲਿਆ। ਹਾਲਾਂਕਿ bhagwant mann ਸਾਹਿਬ ਨੇ ਬਹੁਤ ਦੇਰ ਬਾਅਦ ਸਟੇਟਮੈਂਟ ਦਿੱਤੀ ਇੱਕ ਨੈਸ਼ਨਲ ਚੈਨਲ ਵਿੱਚ ਕਿ ਪਾਕਿਸਤਾਨ ਦੇ ਪਾਸੇ ਤੇ ਤਾਰਾਂ ਲੱਗੀਆਂ, ਉੱਥੇ ਘੱਟ ਲੱਗੀਆਂ ਨੇ, ਇੱਥੇ ਖੱਟੜ ਸਾਹਿਬ ਨੇ ਤੇ ਬੀਜੇਪੀ ਨੇ ਜ਼ਿਆਦਾ ਤਾਰਾਂ ਲਾਤੀਆਂ ਸੀ ਨਾ। ਇਹ ਦੁਖਾਂਤ ਆ ਪੰਜਾਬ ਦਾ। ਤੇ ਉਹ ਹੁਣ ਕਿਸਾਨ ਚਾਹੇ ਯੂਪੀ ਦਾ, ਚਾਹੇ ਪੰਜਾਬ ਦਾ, ਚਾਹੇ ਹਰਿਆਣਾ ਦਾ, ਉਹਨੂੰ ਸਮਝ ਹੈਗੀ ਆ। ਬਾਕੀ ਜਿਹੜਾ ਜਿਹੜਾ ਕਿਸਾਨ ਆ ਨਾ ਉਹ ਦੇਸ਼ ਦਾ, ਜਿਸ ਦਿਨ ਉਹਨੂੰ ਸਮਝ ਲੱਗ ਗਈ ਨਾ ਕਿ ਕਿਸਾਨਾਂ ਨਾਲ ਤੇ ਖੇਤ ਮਜ਼ਦੂਰਾਂ ਨਾਲ ਕੀ ਕੁਝ ਹੁੰਦਾ ਹੈਗਾ, ਉਦੋਂ ਦੇਸ਼ ਦੀ ਜਿਹੜੀ ਪਾਰਲੀਮੈਂਟ ਦੇ ਵਿੱਚ ਪੰਜ ਸੌ ਤਰਤਾਲੀ ਤੇ ਜਾਂ ਤਿੰਨ ਸੌ ਪੰਤਾਲੀ ਜਿਹੜੇ ਉਹਦੇ 'ਚ ਬੈਠੇ ਹੁੰਦੇ ਨੇ ਰਾਜ ਸਭਾ ਦੇ ਵਿੱਚ, ਉਦੋਂ ਉਹ ਸਾਰੇ ਸਿੱਧੇ ਹੋ ਜਾਣਗੇ। ਫਿਰ ਕਹਿੰਦੇ ਨਾ ਕਿ ਇਹ ਦੁਖਣਗੇ ਨੇ, ਇਹ ਨੱਕ ਦੇ ਸਿੱਧਾ ਸਹੀ ਐ, ਫਿਰ ਗੱਲ ਹੋਇਆ ਕਰੂਗੀ ਕਿਸਾਨਾਂ ਦੀ। ਹੁਣ ਆਹ ਦੇਖਦੇ ਕਿ ਹੁਣ ਬੀਜੇਪੀ ਇੱਕ ਪਾ ਰਹੀ ਹੈ, ਤਰਲੇ ਪਾ ਰਹੀ ਕਿ ਉਹ ਆ ਬੰਦਾ ਬੇਹੋਸ਼ ਹੋ ਗਿਆ। ਉਹਨਾਂ ਨੂੰ ਪਤਾ ਕਿ ਕਿੰਨਾ ਇਹ ਕਿਸਾਨਾਂ, ਕਿਉਂਕਿ ਕਿਸਾਨਾਂ ਨੂੰ ਕਿਹੜਾ ਚਾਅ ਹੈਗਾ, ਕਿਸਾਨ ਤਪੇ ਬੜੇ ਔਰ ਤਪਾਏ ਕਿੰਨੇ ਨੇ ਬੀਜੇਪੀ ਨੇ। ਹਜੇ ਤੇ ਚਲੋ ਜਾਖੜ ਸਾਹਿਬ ਇੱਕ ਸੁਲਝੇ ਹੋਏ ਨੇਤਾ ਨੇ, ਉਹਨਾਂ ਨੇ ਚੰਗੀ ਸਟੇਟਮੈਂਟ ਦਿੱਤੀ। ਹਲੇ ਇਹਨਾਂ ਦੇ ਬੜੇ ਵਿੰਗੇ ਟੇਢੇ ਸਟੇਟਮੈਂਟਾਂ ਦੇਣ ਵਾਲੇ ਨੇ, ਹਲੇ ਤੇ ਇੱਕ ਮੰਡੀ ਤੋਂ ਵੀ ਬੀਬੀ ਬੋਲੇਗੀ ਹਨਾ। ਇਹ ਜਿਹੜੇ ਬੀਜੇਪੀ ਦੇ ਇਦਾਂ ਦੇ ਜਿਹੜੇ ਲੋਕ ਨਾ, ਜਿਹੜੇ ਵਿਗੜੀਆਂ ਹੋਈਆਂ ਬੀਜੇਪੀ ਦੀਆਂ ਘੋੜੇ ਘੋੜੀਆਂ, ਬੇਲਗਾਮਾਂ ਘੋੜੇ ਘੋੜੀਆਂ, ਉਹਨਾਂ ਕਰਕੇ ਵੀ ਕਿਸਾਨ ਬੜਾ ਦੁਖੀ ਹੈਗਾ। ਹੁਣ ਦੇਖੋ ਹੰਸਰਾਜ ਹੰਸ ਦਾ ਰੋਜ਼ ਵਿਰੋਧ ਹੁੰਦਾ, ਲੇਕਿਨ ਉਹ ਹਲੀਮੀ ਦੇ ਨਾਲ ਹੀ, ਸਿਦਕ ਦੇ ਨਾਲ ਹੀ ਮੈਨੂੰ ਲੱਗਦਾ ਅੱਧੇ ਕੁ ਕਿਸਾਨਾਂ ਦਾ ਉਹਨੇ ਦਿਲ ਜਿੱਤ ਹੀ ਲਿਆ। ਉਹਨੂੰ ਗਾਲਾਂ ਵੀ ਕੱਢੀਆਂ ਜਾ ਰਹੀਆਂ ਨੇ ਭੈੜੀਆਂ ਭੈੜੀਆਂ ਗੰਦੀਆਂ ਗੰਦੀਆਂ, ਲੇਕਿਨ ਉਹ ਫਿਰ ਵੀ ਹੱਥ ਜੋੜ ਕੇ ਆਪਣਾ ਬੁੱਤਾ ਸਾਰੀ ਜਾ ਰਿਹਾ ਕਿ ਇੱਕ ਵਾਰ ਵੋਟਾਂ ਤੇ ਪਾਓ, ਮੈਂ ਗੱਲ ਕਰਾਂਗਾ। ਤੇ ਕਈ ਬੀਜੇਪੀ ਦੇ ਨੇ ਜਿਹੜੇ ਜਾਣ ਕੇ ਮਾਹੌਲ ਭਖਾਉਣਾ ਚਾਹੁੰਦੇ ਨੇ। ਉਹ ਬੀਜੇਪੀ ਵਾਲਿਆਂ ਦੀ ਆਦਤ ਆ, ਸ਼ਾਇਦ ਉਹਨਾਂ ਦੇ ਖੂਨ 'ਚ ਹੋਵੇ ਕਿ ਪੰਜਾਬ ਨੂੰ ਪੰਜਾਬ ਨੂੰ ਨਹੀਂ ਟਾਰਗੇਟ ਕਰਦੇ, ਖਾਸ ਕਰਕੇ ਸਿੱਖ ਕੌਮ ਨੂੰ ਟਾਰਗੇਟ ਕੀਤਾ ਜਾਵੇ ਕਿ ਸਿੱਖ ਕੌਮ ਇੱਕ ਵਾਰ ਹੀ ਹਿੰਦੁਸਤਾਨ 'ਚ ਦੱਸ ਦਈਏ ਕਿ ਇਹਨਾਂ ਦਾ ਕੰਮ ਹੀ ਇਹ ਆ ਜੀ। ਇਹ ਬੀਜੇਪੀ ਦੇ ਕੁਝ ਕੁ ਲੀਡਰਾਂ ਦੀ ਸੋਚ ਆ, ਸਾਰਿਆਂ ਦੀ ਨਹੀਂ, ਕੁਝ ਕੁ ਲੀਡਰਾਂ ਦੀ ਸੋਚ ਆ।